ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਆ ਆਪਣੇ Facebook page, YouTube channel Inder Bega ਤੇ। ਅੱਜ ਦੀ ਬਾਈ ਜਿਹੜੀ ਵੀਡੀਓ ਆ, ਪਿੰਡ ਪੂਹਲਾ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਬਠਿੰਡਾ। ਬਾਈ ਗੁਰਮੀਤ ਰਾਮ ਦੇ ਆਪਾਂ ਘਰੋਂ ਵੀਡੀਓ ਬਣਾ ਰਹੇ ਹਾਂਗੇ। ਕਾਫੀ ਵੀਡੀਓ ਆ ਜਿਹੜੀਆਂ ਆਪਾਂ ਬਾਈ ਦੇ ਘਰੋਂ ਪਹਿਲਾਂ ਪਾਈਆਂ ਆਈਆਂ, ਤੇ ਅੱਜ ਦੀ ਵੀਡੀਓ ਦੇ ਵਿੱਚ ਇੱਕ ਗੱਬਣ ਮੱਝ ਦਿਖਾਉਣ ਲੱਗੇ ਆਂਗੇ। ਕੱਦ ਕਾਠੀ ਦੀ ਚੰਗੀ ਹੈਗੀ, ਬਾਕੀ ਕੁਝ ਕੁ ਦਿਨ ਸੂਣ ਦੇ ਰਹਿੰਦੇ ਆ। ਬਾਕੀ ਪੂਰੀ ਡਿਟੇਲ ਆ ਜਿਹੜੀ ਆਪਾਂ ਬਾਈ ਤੋਂ ਲਵਾਂਗੇ। ਪਹਿਲਾਂ ਤੁਹਾਨੂੰ ਆਪਾਂ ਇੱਕ ਵਾਰੀ ਤੋਰ ਕੇ ਦਿਖਾਉਣੇ ਆ ਮੱਝ। ਤੋਰ ਗੁਰਮੀਤ। ਸਿੰਗਾਂ ਦੀ ਜਿਹੜੀ ਬਣਤਰ ਆ ਉਹ ਜ਼ਰੂਰ ਖੁੱਲੀ ਹੈਗੀ, ਬਾਕੀ ਕੱਦ ਕਾਠੀ ਚੰਗੀ ਆ ਮੱਝ ਦੀ। ਜਿਹੜੀ ਆਪਾਂ ਹਵਾਨੇ ਦੀ ਜੇ ਗੱਲ ਕਰੀਏ ਤਾਂ ਗਾਈਆਂ ਵਾਂਗੂ ਪੂਰਾ ਚੰਗਾ ਗਾ। ਬਾਕੀ ਥਣ ਜਿਹੜਾ ਪੂਰਾ ਗੈਪ ਤੇ ਲੱਗਿਆ ਹੋਇਆ ਹੈਗਾ, ਕੋਈ ਬਾਹਲਾ ਲੰਬਾਈ ਵਾਲਾ ਥਣ ਨਹੀਂ ਹੈਗਾ ਗਾ। ਜੇ ਤੁਹਾਨੂੰ ਪਿੱਛੋਂ ਦਿਖਾਈਏ, ਲਗਭਗ ਢਿੱਲਾਂ ਤੇ ਵਾਲ ਨਿਕਲੇ ਹੋਏ ਹੈਗੇ।
ਝੋਟੀਆਂ ਵਾਲਾ ਥਣ ਦੇ ਬਈ ਯਾਰ।
ਗਾਈਆਂ ਵਾਂਗੂ ਆ ਜਿਹੜਾ ਪਿੱਛੋਂ ਚੌੜਾ ਕਰਦੀ ਆਉਂਦੀ ਆ ਕਰਮ ਵਾਲੀ। ਤੇ ਜਿਹੜੀ ਗੱਲ ਆ ਬਾਕੀ ਆਪਾਂ ਤੁਹਾਡੀ ਕਰਵਾਉਣੇ ਆ। ਕੀ ਹਾਲ ਆ ਗੁਰਮੀਤ?
ਬਹੁਤ ਵਧੀਆ ਬਾਈ, ਹੋਰ ਤੂੰ ਦੱਸ ਕੀ ਹਾਲ ਆ?
ਵਧੀਆ ਵਧੀਆ। ਲਗਭਗ ਸਾਰੇ ਆਪਣੇ ਚੈਨਲ ਵਾਲੇ ਤੈਨੂੰ ਜਾਣਦੇ ਹੋਣਗੇ।
ਹਾਂ ਹਾਂ।
ਇੱਕ ਵਾਰੀ ਡਿਟੇਲ ਦੱਸ ਦੇ, ਆਪਣੇ ਐਡਰੈਸ ਦੱਸ ਦੇ।
ਡਿਟੇਲ, ਨਾਮ ਗੁਰਮੀਤ ਰਾਮ, ਸਨ ਆਫ ਦੇਸਰਾਜ, ਪਿੰਡ ਪੂਹਲਾ, ਪੂਹਲੇ ਵਾਲੀ ਦਾਣਾ ਮੰਡੀ ਦੇ ਨਾਲ ਘਰ ਹੈ ਜੀ ਆਪਣਾ।
ਹਾਂਜੀ। ਠੀਕ ਹੈ, ਮੋਬਾਈਲ ਨੰਬਰ?
ਮੋਬਾਈਲ ਨੰਬਰ ਛਿਹੱਤਰ ਦੋ ਸੌ ਉਣਹੱਤਰ ਇਕਾਨਵੇਂ ਜ਼ੀਰੋ ਜ਼ੀਰੋ ਛੇ।
ਠੀਕ ਹੈ। ਪਹਿਲਾਂ ਆਪਾਂ ਵੀਡੀਓ ਪਾਈਆਂ ਤੇਰੇ ਕੋਲ ਕਾਫੀ, ਲਗਭਗ ਜਿਹੜੇ ਅੱਧੇ ਤੋਂ ਜ਼ਿਆਦਾ ਤਾਂ ਬੰਦੇ ਤੈਨੂੰ ਜਾਣਦੇ ਆ। ਆਪਣਾ ਵਪਾਰ ਦਾ ਕੰਮ ਆ ਜਾਣੀ ਕਿ।
ਹਾਂਜੀ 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 ਹਾਂਜੀ।
ਤੇ ਕਿਵੇਂ ਰਹੀਆਂ ਪਹਿਲਾਂ ਵਾਲੀਆਂ ਵੀਡੀਓ ਆਪਣੀਆਂ?
ਬਹੁਤ ਵਧੀਆ ਬਈ, ਪਸ਼ੂ ਆਪਣੇ ਵੀਡੀਓ ਪਾਉਣ ਸਾਰ ਹੀ ਵਿਕ ਜਾਂਦੇ ਆ, ਬਾਕੀ ਤੇਰੇ ਮੁੱਲ ਆਪਣਾ ਵੇਚਣ ਵਾਲਾ ਹੀ ਹੁੰਦਾ।
ਜਾਇਜ਼ ਮੁੱਲ ਹੁੰਦਾ।
ਹਾਂ।
ਤੇ ਇਹਦੀ ਕੀ ਡਿਟੇਲ ਆ ਗਈ ਮੱਝ ਦੀ?
ਇਹ ਬਈ ਤੀਜਾ ਸੂਆ ਸੂੰਦੀ ਆ ਮੈਂ, ਦੁੱਧ ਨੇ ਦਿੱਤਾ ਹੋਇਆ ਪੰਦਰਾਂ ਕਿਲੋ।
ਠੀਕ ਹੈ।
ਬਾਕੀ ਤੇਰੇ ਆਪਾਂ ਨਹੀਂ ਕਹਿੰਦੇ, ਜਿਹੜਾ ਵੀ ਬੰਦਾ ਲੈਂਦਾ ਆਪਦੀ ਦੇਖ ਸਮਝ ਕੇ ਲੈ ਸਕਦਾ, ਅਜੇ ਵੀ ਮੈਂਸ ਦੋ ਦਿਨ ਕੱਢ ਜੂ।
ਦੋ ਦਿਨ ਬਾਕੀ ਕੱਢਦੀ ਹੈਗੀ। ਬਾਕੀ ਕਹਿੰਦਾ ਬਾਈ, ਕਹਿੰਦਾ ਵੀ ਆਪਦੀ ਸਮਝ ਨਾਲ ਤੁਸੀਂ ਪਸ਼ੂ ਖਰੀਦਣਾ। ਬਾਕੀ ਜਿਹੜੀ ਤਸੱਲੀ ਆ ਬਾਈ ਤੁਸੀਂ ਕੋਲੇ ਆ ਕੇ ਆਪ ਕਰਨੀ ਆ।
ਥਣਾ ਥੁਣਾ ਦੀ ਓਕੇ ਆ, ਉਹ ਆਪਣੀ ਗਰੰਟੀ ਹੋਊ।
ਕਿਵੇਂ ਥਣਾਂ ਦੀ ਕਿਵੇਂ?
ਥਣਾ ਥੁਣਾ ਦੀ ਚਾਰਾਂ ਦੀ ਮੈਂ ਕਿਹਾ ਆਪਣੀ ਗਰੰਟੀ ਹੋਊ ਥਣਾ ਦੀ, ਮੈਂ ਸਾਫ ਆ ਜਮਾ ਪੋਲੀ ਰੂੰ ਵਰਗੀ।
ਠੀਕ ਆ। ਤੇ ਕੀ ਡਿਮਾਂਡ ਕਰਦਾ ਗੁਰਮੀਤ ਦੀ?
ਡਿਮਾਂਡ ਇਹਦਾ ਮੁੱਲ ਕੁਛ ਕਰੀ ਜਾ, ਇੱਕ ਪੱਚੀ ਦੀ ਮੈਂ ਦੇਣੀ ਆ ਇਹ।
ਇੱਕ ਪੱਚੀ ਦੇਣੀ ਆ, ਵਿੱਚੋਂ ਮਾਣ ਤਾਨ ਕੋਈ?
ਹਾਂ, ਮਾਨ ਤਾਨ ਕਰ ਦਾਂਗੇ, ਕੋਈ ਗੱਲ ਨਹੀਂ।
ਇੱਕ ਇੱਕ ਵਾਰੀ ਤੋਰ ਇਹਨੂੰ ਦੁਬਾਰੇ। ਇੱਕ ਲੱਖ ਤੇ ਪੱਚੀ ਹਜ਼ਾਰ ਬਾਈ ਗੁਰਮੀਤ ਨੇ ਜਿਹੜੀ ਇਹਦੀ ਡਿਮਾਂਡ ਕੀਤੀ ਆ। ਬਾਕੀ ਕਹਿੰਦਾ ਮਾਣ ਤਾਨ ਕਰਦਾ, ਕੋਈ ਬਾਹਲਾ ਵੱਡਾ ਓਹਲਾ ਨਹੀਂ ਰੱਖਿਆ ਵੀਰ ਨੇ। ਬਾਕੀ ਜਿਹੜੇ ਹਵਾਨੇ ਦੇ ਵਿੱਚੋਂ ਢਿੱਲਾਂ ਵਲ ਜਿਹੜੇ ਨਿਕਲੇ ਹੋਏ ਆ, ਇੱਕ ਦੋ ਦਿਨ ਹੀ ਬਾਕੀ ਲਊ। ਜਿਹੜੀ ਆਪਾਂ ਕੰਗਰੋੜ ਦੀ ਗੱਲ ਕਰੀਏ ਤਾਂ ਪੂਰੀ ਟੁੱਟੀ ਹੋਈ ਹੈਗੀ। ਬਾਕੀ ਆ ਦੇਖੋ ਤੁਸੀਂ ਬਾਈ, ਚੈੱਕ ਕਰੋ, ਜਿਹੜੀ ਪਿੱਛੋਂ ਆ ਪੂਰੀ ਚੰਗੀ ਭਰੀ ਹੋਈ ਹੈਗੀ। ਬਾਂਹ ਲਾ ਗੁਰਮੀਤ। ਡੇਲੀ ਵਾਂਗੂ ਬਾਈ ਆਪਣੀਆਂ ਚੈਨਲ ਦੇ ਉੱਤੇ ਵੀਡੀਓ ਆ ਰਹੀਆਂ ਆਗੀਆਂ। ਜੇਕਰ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਮੋਬਾਈਲ ਨੰਬਰ ਆ ਜੀ ਸਤਾਨਵੇਂ ਅੱਠ ਸੌ ਨੌ ਜ਼ੀਰੋ ਛਪੰਜਾ ਤਰਵੰਜਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਧੰਨਵਾਦ।